ਬੀਬੀ ਸੁਰਜੀਤ ਕੌਰ ਨੇ ਲੰਘੇ ਕੱਲ ਦੁਬਾਰਾ ਯੂ ਟਰਨ ਮਾਰ ਲਿਆ, ਦੁਬਾਰਾ ਯੂ ਟਰਨ ਮਾਰਿਆ। ਔਰ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਸੀ, ਉਦੋਂ ਹੀ ਅਚਾਨਕ ਥਰਤੱਲੀ ਮਚ ਗਈ ਸੀ ਤੇ ਉਸ ਤੋਂ ਬਾਅਦ ਸ਼ਾਮ ਹੁੰਦਿਆਂ ਸਾਰ ਬੀਬੀ ਸੁਰਜੀਤ ਕੌਰ ਨੇ ਦੁਬਾਰਾ ਯੂ ਟਰਨ ਮਾਰ ਕੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਦੁਬਾਰਾ ਫੜ ਲਿਆ। ਪਹਿਲਾਂ ਸੀਐਮ ਭਗਵੰਤ ਮਾਨ ਦੇ ਕੋਲੋਂ ਸਰੋਪਾ ਪਵਾ ਲਿਆ, ਫੋਟੋਆਂ ਖਿਚਵਾ ਲਈਆਂ, ਖਬਰਾਂ ਛਪਵਾ ਲਈਆਂ ਤੇ ਉਸ ਤੋਂ ਬਾਅਦ ਸ਼ਾਮ ਹੁੰਦਿਆਂ ਸਾਰ ਬੀਬੀ ਸੁਰਜੀਤ ਕੌਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਬੀਬੀ ਜਗੀਰ ਕੌਰ ਅਤੇ ਗੁਰਪ੍ਰਤਾਪ ਵਡਾਲਾ ਉਹਨਾਂ ਦੇ ਨਾਲ, ਔਰ ਉਸ ਵਿੱਚ ਇਹ ਡਿਕਲੇਅਰ ਕਰ ਦਿੱਤਾ ਗਿਆ ਕਿ ਬੀਬੀ ਸੁਰਜੀਤ ਕੌਰ ਜਿਹੜੇ ਨੇ ਉਹ ਘਰ ਵਾਪਸੀ ਕਰ ਗਏ ਨੇ। ਇਸ ਮਾਮਲੇ ਨੂੰ ਲੈ ਕੇ ਪਹਿਲਾਂ ਹੀ ਬਹੁਤ ਸਿਆਸਤ ਗਰਮਾਈ ਹੋਈ ਸੀ। ਪਹਿਲਾਂ ਹੀ ਬੀਬੀ ਸੁਰਜੀਤ ਕੌਰ ਦਾ ਪੁੱਤਰ ਬਿਆਨ ਦੇ ਰਿਹਾ ਸੀ ਕਿ ਅਕਾਲੀ ਦਲ ਨੇ ਸਾਡੇ ਨਾਲ ਧੋਖਾ ਕੀਤਾ ਹੈ। ਬਿਆਨ ਦਿੱਤੇ ਜਾ ਰਹੇ ਸੀ ਕਿ ਸੀਐਮ ਭਗਵੰਤ ਮਾਨ ਜਿਹੜੇ ਨੇ ਉਹਨਾਂ ਦੀਆਂ ਨੀਤੀਆਂ ਚੰਗੀਆਂ ਨੇ। ਬਿਆਨ ਦਿੱਤੇ ਜਾ ਰਹੇ ਸੀ ਕਿ ਮੁੱਖ ਮੰਤਰੀ ਪੰਜਾਬ ਦੇ ਹੱਕ ਦੀ ਗੱਲ ਕਰਦੇ ਨੇ ਔਰ ਅਸੀਂ ਮੁੱਖ ਮੰਤਰੀ ਦੇ ਨਾਲ ਕੰਮ ਕਰਨਾ ਚਾਹੁੰਦੇ ਹਾਂ। ਪਰ ਅਚਾਨਕ ਯੂ ਟਰਨ ਵੱਜ ਗਿਆ, ਅਚਾਨਕ ਹਾਲਾਤ ਬਦਲ ਗਏ, ਅਚਾਨਕ ਦੁਬਾਰਾ ਸ਼ਾਮ ਹੋਣ ਸਾਰ ਉਹੀ ਮੁੱਖ ਮੰਤਰੀ ਦੇ ਕੰਮ ਸ਼ਾਇਦ ਮਾੜੇ ਲੱਗਣ ਲੱਗ ਗਏ ਹੋਣਗੇ ਕਿ ਆਉਣ ਸਾਰ ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਵਡਾਲਾ ਦੇ ਆਉਣ ਸਾਰ ਉਹਨਾਂ ਨੇ ਯੂ ਟਰਨ ਮਾਰ ਲਿਆ ਤੇ ਅਕਾਲੀ ਦਲ ਦੇ ਵਿੱਚ ਵਾਪਸ ਸ਼ਾਮਲ ਹੋ ਗਏ ਨੇ। ਇੱਥੇ ਬੀਬੀ ਜਗੀਰ ਕੌਰ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ। ਲੰਘੇ ਕੱਲ ਬੀਬੀ ਜਗੀਰ ਕੌਰ ਦੇ ਉੱਤੇ ਵੀ ਇੱਕ ਪਰਚਾ ਜਿਹੜਾ ਉਹ ਪੇਸ਼ ਆਉਂਦਾ ਆ, ਜਿਸ ਦੇ ਵਿੱਚ ਨਾਜਾਇਜ਼ ਕਬਜ਼ੇ ਦੇ ਇਲਜ਼ਾਮ ਬੀਬੀ ਜਗੀਰ ਕੌਰ ਦੇ ਉੱਤੇ ਲਗਾਏ ਗਏ ਨੇ। ਕਰੋੜਾਂ ਦੀ ਜ਼ਮੀਨ ਦੱਸੀ ਜਾ ਰਹੀ ਹੈ। ਹਾਲਾਂਕਿ ਬੀਬੀ ਜਗੀਰ ਕੌਰ ਇੱਕ ਪਾਸੇ ਫਸਦੇ ਨਜ਼ਰ ਆ ਰਹੇ ਨੇ ਇਸ ਮਾਮਲੇ ਨੂੰ ਲੈ ਕੇ ਔਰ ਦੂਜੇ ਪਾਸੇ ਬੀਬੀ ਸੁਰਜੀਤ ਕੌਰ ਦਾ ਯੂ ਟਰਨ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦਾ ਪਿਆ। ਬੜੇ ਸਵਾਲ ਇਕੱਠੇ ਹੋ ਰਹੇ ਨੇ, ਕਿਉਂਕਿ ਜਦੋਂ ਇਹ ਗੱਲ ਪਤਾ ਲੱਗਦੀ ਹੈ ਕਿ ਬੀਬੀ ਸੁਰਜੀਤ ਕੌਰ ਆਮ ਆਦਮੀ ਪਾਰਟੀ ਨੂੰ ਉਸੇ ਦਿਨ ਛੱਡ ਕੇ ਤੇ ਵਾਪਸ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਏ ਹੈ, ਤਾਂ ਇੱਕੋ ਹੀ ਸਵਾਲ ਖੜਾ ਹੁੰਦਾ ਹੈ ਕਿ ਕੀ ਬੀਬੀ ਸੁਰਜੀਤ ਕੌਰ ਨੇ ਸਿਆਸਤ ਨੂੰ ਮਜ਼ਾਕ ਸਮਝਿਆ ਹੋਇਆ, ਜਲੰਧਰ ਦੀ ਸੀਟ ਨੂੰ ਮਜ਼ਾਕ ਸਮਝ ਲਿਆ ਕਿ ਪਹਿਲਾਂ ਕਦੀ ਕਿਸੇ ਪਾਰਟੀ 'ਚ, ਮੁੜ ਕੇ ਕਿਸੇ ਪਾਰਟੀ 'ਚ ਤੇ ਸ਼ਾਮ ਹੁੰਦਿਆਂ ਕਿਸੇ ਹੋਰ ਪਾਰਟੀ ਦੇ ਵਿੱਚ, ਇੱਕੋ ਦਿਨ ਦੇ ਵਿੱਚ ਦੋ ਵਾਰ ਤਬਦੀਲੀਆਂ ਕਰ ਲਈਆਂ ਬੀਬੀ ਸੁਰਜੀਤ ਕੌਰ ਨੇ। ਖੈਰ, ਹੁਣ ਤੱਕ ਕਿਹਾ ਜਾ ਰਿਹਾ ਸੀ ਕਿ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਜਿਹੜੇ ਨੇ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈ, ਇਹ ਪਾਰਟੀਆਂ ਬਦਲ ਰਹੇ ਨੇ। ਪਰ ਇੱਥੇ ਆ ਕੇ ਜਿਨ੍ਹਾਂ ਨੇ ਇੱਕੋ ਦਿਨ ਦੇ ਵਿੱਚ ਦੋ ਵਾਰੀ ਪਾਰਟੀ ਬਦਲ ਲਈ, ਉਹਨਾਂ ਨੂੰ ਕੀ ਕਿਹਾ ਜਾਣਾ ਚਾਹੀਦਾ? ਖੈਰ, ਪਾਰਟੀ ਬਦਲ ਲਈ ਹੈ, ਦੁਬਾਰਾ ਦੁਬਾਰਾ ਅਕਾਲੀ ਦਲ ਦੇ ਵਿੱਚ ਆ ਗਏ ਨੇ ਔਰ ਦੁਬਾਰਾ ਇਹ ਕਿਹਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਹੇਠ ਇਲੈਕਸ਼ਨ ਲੜੀ ਜਾਵੇਗੀ। ਦੁਬਾਰਾ ਉਸੇ ਜੋਸ਼ ਦੇ ਵਿੱਚ ਨਜ਼ਰ ਆ ਰਹੇ ਨੇ, ਪਰ ਕੀ ਲੋਕ ਹੁਣ ਮਨਜ਼ੂਰ ਕਰਨਗੇ ਇਹ ਫਤਵਾ? ਦਰਅਸਲ ਕਿਹਾ ਜਾ ਰਿਹਾ ਕਿ ਜਦੋਂ ਬੀਬੀ ਸੁਰਜੀਤ ਕੌਰ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤਾਂ ਉਹਨਾਂ ਦੀ ਆਪਣੀ ਬਰਾਦਰੀ ਦੇ ਲੋਕ ਉਹਨਾਂ ਤੋਂ ਖਾਰ ਖਾਣ ਲੱਗ ਗਏ। ਇੱਥੋਂ ਤੱਕ ਗੱਲਾਂ ਚੱਲੀਆਂ ਕਿ ਲੋਕ ਭਾਵੁਕ ਹੋ ਗਏ, ਲੋਕਾਂ ਦੇ ਹੰਝੂ ਨਿਕਲ ਆਏ ਸੋਚ ਕੇ ਕਿ ਜਥੇਦਾਰ ਪ੍ਰੀਤਮ ਸਿੰਘ ਦੀ ਨੂੰਹ ਹੁਣ ਪਾਰਟੀ ਛੱਡਣ ਨੂੰ ਤਿਆਰ ਹੈ, ਜਥੇਦਾਰ ਪ੍ਰੀਤਮ ਸਿੰਘ ਦੀ ਲੈਗੇਸੀ ਛੱਡਣ ਨੂੰ ਤਿਆਰ ਹੈ। ਇਹ ਚੀਜ਼ਾਂ ਸੋਚ ਕੇ ਲੋਕਾਂ ਦੀ ਅੱਖਾਂ ਦੇ ਵਿੱਚ ਹੰਝੂ ਆ ਗਏ ਤੇ ਉਸ ਤੋਂ ਬਾਅਦ ਮਜਬੂਰਨ ਹੀ ਸ਼ਾਇਦ ਪਰ ਬੀਬੀ ਸੁਰਜੀਤ ਕੌਰ ਨੂੰ ਘਰ ਵਾਪਸੀ ਕਰਨੀ ਪੈ ਗਈ। ਆਖਿਰਕਾਰ ਬੀਬੀ ਸੁਰਜੀਤ ਕੌਰ ਨੇ ਘਰ ਵਾਪਸੀ ਕਰ ਲਈ ਔਰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਗਈ। ਬੀਬੀ ਜਗੀਰ ਕੌਰ ਨੇ ਜ਼ਾਹਿਰ ਤੌਰ ਤੇ ਦੱਸਿਆ ਕਿ ਆਖਿਰਕਾਰ ਹੋਇਆ ਕੀ, ਕਿਸ ਕਾਰਨ ਵਸ, ਕਿਹਦੇ ਸ਼ਹਿ ਦੇ ਉੱਤੇ, ਕਿਹਦੇ ਬਹਿਕਾਵੇ ਦੇ ਵਿੱਚ ਆ ਕੇ, ਕਿਹਦੀ ਭੜਕਾਹਟ ਦੇ ਵਿੱਚ ਬੀਬੀ ਸੁਰਜੀਤ ਕੌਰ ਨੇ ਇਹ ਕਦਮ ਚੁੱਕਿਆ।
Subscribe to One India channel and never miss an update.